ਮਾਨਯੋਗ ਸੀਐਮ ਸਾਹਿਬ punjab ਵੱਲੋਂ ਜਿਹੜੀ ਅੱਜ ਕੱਲ੍ਹ ਚੱਲ ਰਹੀ ਹੈ ਯੁੱਧ ਨਸ਼ਾ ਵਿਰੁੱਧ, ਉਹਦੇ ਤਹਿਤ ਇਹ ਇੱਕ ਨਾਮੀ ਸਮਗਲਰ ਆ ਮਲੌਦ ਦਾ ਅਮਰੀਕ ਸਿੰਘ, ਜਿੱਥੇ ਅਲੱਗ-ਅਲੱਗ ਜਿਹੜੇ ਪਰਚੇ ਦਰਜ ਹੋਏ ਆ ਐਨਡੀਪੀਐਸ ਦੇ, ਜੋ ਕਿ ਇੱਕ ਆਪਣਾ ਕਮੇਟੀ ਦੀ ਜਿਹੜੀ ਜਗ੍ਹਾ ਤੇ ਨਜਾਇਜ਼ ਕਬਜ਼ਾ ਕਰਕੇ ਬੈਠਾ ਸੀਗਾ ਇੱਥੇ। ਸੋ ਈਓ ਮਲੋਟ ਕਮੇਟੀ ਵੱਲੋਂ ਇਹਨਾਂ ਦੇ ਕੇਸ ਜਿਹੜਾ ਐਕਸ਼ਨ ਲਿਆ ਗਿਆ, ਅਸੀਂ ਉਹਨਾਂ ਦੀ ਸਪੋਰਟ ਦੇ ਨਾਲ ਆਏ ਹਾਂ। ਉਹਨਾਂ ਜਿਹੜਾ ਬਿਲਡਿੰਗ ਡਿਮੋਲਿਸ਼ ਕੀਤੀ ਜਾ ਰਹੀ ਜਿਹੜੀ ਇਲੀਗਲ ਤਰੀਕੇ ਨਾਲ ਉਹਨਾਂ ਨੇ ਬਣਾਈ ਹੈ।
ਸਰ, ਕਿੰਨੇ ਕੁ ਮੁਕੱਦਮੇ ਦਰਜ ਨੇ ਉਹਦੇ ਪਹਿਲਾਂ ਰਿਕਾਰਡ?
ਇੱਥੇ ਹੁਣ ਤੱਕ ਤਿੰਨ ਮੁਕੱਦਮੇ ਦਰਜ ਨੇ ਜੀ, ਔਰ ਜਿਹੜੇ ਆ ਬਾਕੀ ਇਹ ਜੇਲ੍ਹ ਚੋਂ ਅਜੇ 2 ਦਿਨ ਪਹਿਲਾਂ ਹੀ ਛੁੱਟ ਕੇ ਆਇਆ। ਹੁਣ ਫਰਦਰ ਸਾਡੀ ਜਿਹੜਾ ਹੈ ਹੈਗਾ ਸਰਵੇਲੈਂਸ ਤੇ।
ਸਰ, ਕਿਹੜੇ ਕਿਹੜੇ ਨੇ, ਕੀ ਤਸਕਰੀ ਕਰਦਾ ਸੀਗਾ ਜੀ?
ਇਹ ਭੁੱਕੀ ਔਰ ਅਫੀਮ ਦੇ ਪਰਚੇ ਦਰਜ ਨੇ ਜੀ ਇੱਥੇ ਐਨਡੀਪੀਐਸ ਦੇ, ਔਰ 500 ਗ੍ਰਾਮ ਅਫੀਮ, ਭੁੱਕੀ 60 ਕਿਲੋ, 54 ਕਿਲੋ, ਇਦਾਂ ਅਲੱਗ-ਅਲੱਗ ਇੱਥੇ ਪਰਚੇ ਦਰਜ ਨੇ ਔਰ ਮਲੋਟ ਥਾਣੇ 'ਚ ਪਰਚੇ ਦਰਜ ਨੇ।
ਕੀ ਵਾਰਨਿੰਗ ਦੇਣਾ ਚਾਹੁੰਦਾ ਸਾਡੇ ਨਸ਼ਾ ਸਮਗਲਰ ਨੇ? ਲਗਾਤਾਰ ਜਿਹੜਾ ਐਕਸ਼ਨ ਵੀ ਹੋ ਰਿਹਾ ਤੇ ਹਲੇ ਵੀ ਜਿਹੜੇ ਲੋਕ ਛਿਪ ਕੇ ਕਰਦੇ ਨੇ।
ਦੇਖੋ ਜੀ, ਨਸ਼ਾ ਸਮਗਲਰਾਂ ਨੂੰ ਇਹੀ ਆ ਕਿ ਜਿਹੜਾ ਇਹ ਰੰਗਲਾ punjab ਹੈ, ਇਹਨੂੰ ਰੰਗਲਾ ਹੀ ਰਹਿਣ ਦਿੱਤਾ ਜਾਵੇ। ਸੋ ਇਸ ਜਿਹੜਾ ਯੁੱਧ ਨਸ਼ਾ ਵਿਰੁੱਧ ਹੈ, ਇਹਦਾ ਸਾਰੇ ਸਗੋਂ ਸਮਾਜ ਦਾ ਸਾਥ ਦੇਣ, ਬੱਚਿਆਂ ਨੂੰ, ਜਿਹੜਾ ਨੌਜਵਾਨ ਪੀੜ੍ਹੀ ਨੂੰ ਚੰਗੀ ਸੇਧ ਮਿਲੇ, ਨਸ਼ਿਆਂ ਤੋਂ ਮੁਕਤ ਕੀਤਾ ਜਾਵੇ।